ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮੱਝਾਂ ਗਾਵਾਂ ਦੀ ਭੁੱਖ ਵਧਾਉਣ ਬਾਰੇ ਦੇਸੀ ਨੁਕਤਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲੈਣ ਤਾਂ ਕਿ ਪਸ਼ੂਆਂ ਦੇ ਰਿਲੇਟਿਵ ਵੀਡੀਓ ਦੀ ਜਾਣਕਾਰੀ ਪਹੁੰਚਦੀ ਰਹੇ। ਕਰਦੇ ਆ ਫਿਰ ਆਪਾਂ ਵੀਡੀਓ ਸ਼ੁਰੂ। ਜਿਵੇਂ ਕਿ ਇਹ ਬਿਮਾਰੀ ਕਿਸਾਨ ਵੀਰੋ ਬਹੁਤ ਆ ਰਹੀ ਹੈ ਵੀ ਆਪਣੇ ਪਸ਼ੂ ਖਾਣਾ ਪੀਣਾ ਛੱਡ ਜਾਂਦੇ ਆ, ਉਹਨਾਂ ਦਾ ਕਾਰਨ ਜਾਂ ਤਾਂ ਕੋਈ ਆਈ ਹੋਈ ਬਿਮਾਰੀ ਦਾ ਕਰਕੇ ਉਹ ਖਾਣਾ ਪੀਣਾ ਛੱਡ ਦਿੰਦੇ ਆ, ਜਾਂ ਆਪਾਂ ਪਸ਼ੂ ਦਾ ਕੋਈ ਡਾਕਟਰੀ ਇਲਾਜ ਕਰਾਇਆ ਹੁੰਦਾ ਤੇ ਜਾਂ ਆਪਾਂ ਕੋਈ ਇੰਜੈਕਸ਼ਨ ਵਗੈਰਾ ਲਵਾਇਆ ਹੁੰਦਾ ਪਸ਼ੂ ਦੇ, ਤਾਂ ਵੀ ਉਹ ਪੱਠੇ ਖਾਣੇ ਛੱਡ ਦਿੰਦੇ ਆ। ਜੇ ਤੁਹਾਡੇ ਪਸ਼ੂ ਨੂੰ ਕੋਈ ਵੀ ਬਿਮਾਰੀ ਨਹੀਂ ਆਈ ਜਾਂ ਕੋਈ ਆਪਾਂ ਇੰਜੈਕਸ਼ਨ ਵਗੈਰਾ ਵੀ ਨਹੀਂ ਲਵਾਇਆ, ਤਾਂ ਵੀ ਆਪਾਂ ਇਹ ਨੁਕਤਾ ਵਰਤ ਸਕਦੇ ਹਾਂ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਇਹ ਆਪਾਂ ਵੱਡੇ ਪਸ਼ੂ ਨੂੰ ਵੀ ਦੇ ਸਕਦੇ ਹਾਂ ਤੇ ਛੋਟੀਆਂ ਕੱਟੀਆਂ ਵੱਛੀਆਂ ਨੂੰ ਵੀ ਦੇ ਸਕਦੇ ਹਾਂ। ਦੇਣ ਦੀ ਮਾਤਰਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਵੀਡੀਓ ਨੂੰ ਸਕਿੱਪ ਨਾ ਕਰਿਓ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਸਮਝ ਆ ਸਕੇ। ਇਹ ਨੁਕਤਾ ਵਰਤਣ ਲਈ ਕੁਝ ਇਹ ਚੀਜ਼ਾਂ ਆਪਾਂ ਲੈਣੀਆਂ: ਢਾਈ ਸੌ ਗ੍ਰਾਮ ਕਾਲਾ ਨਮਕ, ਢਾਈ ਸੌ ਗ੍ਰਾਮ ਚਿੱਟਾ ਨਮਕ, ਢਾਈ ਸੌ ਗ੍ਰਾਮ ਸੇਂਧਾ ਨਮਕ, ਪੰਜ ਸੌ ਗ੍ਰਾਮ ਮਿਸ਼ਰੀ। ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਨੇ ਆ: ਢਾਈ ਸੌ ਗ੍ਰਾਮ ਕਾਲਾ ਨਮਕ, ਢਾਈ ਸੌ ਗ੍ਰਾਮ ਚਿੱਟਾ ਨਮਕ, ਢਾਈ ਸੌ ਗ੍ਰਾਮ ਸੇਂਧਾ ਨਮਕ, ਪੰਜ ਸੌ ਗ੍ਰਾਮ ਮਿਸ਼ਰੀ। ਇਹ ਚਾਰੇ ਚੀਜ਼ਾਂ ਨੂੰ ਲੈ ਕੇ ਆਪਾਂ ਇਹਦਾ ਮਿਸ਼ਰਣ ਤਿਆਰ ਕਰ ਲੈਣਾ, ਜਾਣੀ ਇਹਨੂੰ ਪੀਸ ਲੈਣਾ। ਪੰਜਾਹ ਪੰਜਾਹ ਗ੍ਰਾਮ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। ਇਹ ਦੇਣ ਤੋਂ ਬਾਅਦ ਪਸ਼ੂ ਨੂੰ ਭੁੱਖਾ ਰੱਖਣਾ, ਤਾਂ ਇਸ ਕਾਰਨ ਕਰਕੇ ਆਪਾਂ ਸ਼ਾਮ ਨੂੰ ਦੇ ਸਕਦੇ ਹਾਂ। ਇਹ ਦੋ ਤਿੰਨ ਦਿਨਾਂ ਦੀ ਸਾਰੀ ਸਮਗਰੀ ਆ ਤੇ ਤੁਸੀਂ ਇਹਨੂੰ ਤਿੰਨ ਦਿਨ ਲਗਾਤਾਰ ਜੇ ਦਓਗੇ ਤਾਂ ਆਪਣਾ ਪਸ਼ੂ ਪ੍ਰੋਪਰ ਪੱਠਾ ਨੀਰਾ ਚਾਰਾ ਖਾਣ ਲੱਗ ਜੂ। ਹੁਣ ਜੇ ਆਪਾਂ ਗੱਲ ਕਰੀਏ ਵੀ ਇਹ ਨੁਕਤਾ ਆਪਾਂ ਕੱਟੀ ਵੱਛੀ ਦੇ ਵਾਸਤੇ ਵਰਤਣਾ, ਤਾਂ ਉਹਨੂੰ ਆਪਾਂ ਪੱਚੀ ਪੱਚੀ ਗ੍ਰਾਮ ਦੇ ਸਕਦੇ ਹਾਂ। ਬਾਕੀ ਇਹ ਆਪਣਾ ਅਜਮਾਇਆ ਹੋਇਆ ਨੁਕਤਾ, ਤੁਹਾਨੂੰ ਇਹਦਾ ਸੌ ਪਰਸੈਂਟ ਰਿਜ਼ਲਟ ਮਿਲੂਗਾ, ਇੱਕ ਵਾਰੀ ਅਜਮਾ ਕੇ ਜ਼ਰੂਰ ਦੇਖਿਓ। ਬਾਕੀ ਆਪਾਂ ਇੱਦਾਂ ਦੇ ਹੋਰ ਪਸ਼ੂਆਂ ਦੇ ਰਿਲੇਟਿਵ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਦਿੱਤੀ ਹੋਈ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਮਿਲਦੇ ਹਾਂ ਕਿਸੇ ਹੋਰ ਪਸ਼ੂਆਂ ਦੇ ਰਿਲੇਟਿਵ ਵੀਡੀਓ ਵਿੱਚ।